ਸਰ, ਮੇਰਾ ਨਾਮ ਪਿਊਸ਼ ਕੋਹਲੀ ਹੈ, ਧਾਰੀਵਾਲ, ਤੇ ਮੈਂ ਕੋਹਲੀ ਬੁੱਕ ਡਿਪੂ ਦੇ ਨਾਂ ਦਾ ਇੱਕ ਛੋਟਾ ਜਿਹਾ ਮੇਰਾ ਸੈਟਅਪ ਹੈ ਤੇ ਅਸੀਂ ਹਰ ਸੀਜ਼ਨ ਬੜੇ ਚਾਅ ਨਾਲ ਲਗਾਉਂਦੇ ਹਾਂ ਤੇ ਲੋਹੜੀ ਦਾ ਸੀਜ਼ਨ ਵੀ ਅਸੀਂ ਬੜੇ ਚਾਅ ਦੇ ਨਾਲ ਲਗਾਉਂਦੇ ਹਾਂ। ਲੇਕਿਨ ਪਿੱਛੇ ਕੁਝ ਸਮੇਂ ਤੋਂ ਇੱਕ ਜਿਹਨੂੰ ਅਸੀਂ ਰਾਖਸ਼ ਕਵਾਂਗੇ ਚਾਈਨਾ ਡੋਰ ਦੇ ਨਾਂ ਦਾ, ਉਹ ਇਸ ਸੀਜ਼ਨ ਨੂੰ ਬੜਾ ਖਰਾਬ ਕੀਤਾ ਉਹਨੇ। ਤੇ ਚਲੋ ਕਹਿੰਦੇ ਜਦੋਂ ਜਾਗੇ ਉਦੋਂ ਹੀ ਸਵੇਰਾ, ਤੇ ਸਾਨੂੰ ਵੀ ਚਲੋ ਇਸ ਗੱਲ ਦੀ ਸਮਝ ਕਹਿ ਸਕਦੇ ਹੋ ਲੇਟ ਆਈ ਸਵੇਰ ਆਈ, ਜਦੋਂ ਵੀ ਆਈ ਪਰਮਾਤਮਾ ਵੱਲੋਂ ਬੁੱਧੀ ਪਈ, ਅਸੀਂ ਇਸ ਕੰਮ ਨੂੰ ਛੱਡ ਦਿੱਤਾ ਸੀ। ਇਹਦੇ ਵੱਲ ਪਿਛਲੇ ਸਾਲ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਹੀ ਅਸੀਂ ਵਾਅਦਾ ਕੀਤਾ ਸੀਗਾ, ਇਹ ਜਿੰਨੀ ਸੰਗਤ ਹੈ, ਜਿੰਨੇ ਪ੍ਰੇਮੀ ਹੈ ਧਾਰੀਵਾਲ ਦੇ ਅੰਦਰ ਬਾਹਰ ਦੇ ਜਿਹੜੇ ਸਾਡੇ ਕੋਲ ਲੈਣ ਆਉਂਦੇ ਸੀਗੇ, ਖੁੱਲਾ ਬੰਦ ਮਾਲ ਕਿ ਅਸੀਂ ਇਹਨੂੰ ਨਹੀਂ ਵੇਚਣਾ, ਅਸੀਂ ਇਹਨੂੰ ਬਿਲਕੁਲ ਤਿਲਾਂਜਲੀ ਦੇ ਦਿੱਤੀ ਪਿਛਲੇ ਸਾਲ ਤੋਂ। ਤੇ ਹੁਣ ਇਹ ਸੀਜ਼ਨ ਅਗਲਾ ਆ ਗਿਆ ਹੈ ਫਿਰ ਲੋਹੜੀ ਦਾ, ਤੇ ਅਸੀਂ ਸਮੂਹ ਸੰਗਤਾਂ ਅੱਗੇ, ਛੋਟਿਆਂ ਭਰਾਵਾਂ ਅੱਗੇ, ਵੱਡਿਆਂ ਅੱਗੇ, ਮਾਪਿਓ ਅੱਗੇ ਇੱਕ ਅਪੀਲ ਲੈ ਕੇ ਆਏ ਹਾਂ ਕਿ ਅਸੀਂ ਉਹ ਚੀਜ਼ ਨੂੰ ਵਰਤੀਏ ਜਿਹਦੇ ਨਾਲ ਜਾਨ ਮਾਲ ਦਾ ਨੁਕਸਾਨ ਵੀ ਨਾ ਹੋਵੇ ਤੇ ਸਾਡਾ ਸ਼ੌਂਕ ਵੀ ਪੂਰਾ ਹੋ ਜਾਵੇ। ਤੇ ਬਸ ਇਹ ਛੋਟੀ ਜਿਹੀ ਅਪੀਲ ਲੈ ਕੇ ਆਏ ਹਾਂ ਕਿ ਮਾਪਿਓ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਹ ਡੋਰ ਬੜੀ ਖਤਰਨਾਕ ਡੋਰ ਹੈ। ਦੇਖੋ, ਹਜੇ ਸੀਜ਼ਨ ਸ਼ੁਰੂ ਵੀ ਨਹੀਂ ਹੋਇਆ ਤੇ ਤਿੰਨ ਚਾਰ ਹਾਦਸੇ ਬੜੇ ਵੱਡੇ ਵੱਡੇ ਵਾਪਰ ਗਏ ਨੇ। ਮਾਪਿਆਂ ਦੇ ਪੁੱਤ ਚਲੇ ਗਏ ਨੇ, ਘਰ ਦੀਆਂ ਦੇ ਘਰ ਵਾਲੇ ਚਲੇ ਗਏ ਨੇ। ਉਹ ਜਿਹੜੇ ਘਾਟੇ ਉਹ ਕਦੀ ਪੂਰੇ ਨਹੀਂ ਕੀਤੇ ਜਾ ਸਕਦੇ। ਤੇ ਸਾਨੂੰ ਦੁਕਾਨਦਾਰਾਂ ਦਾ ਫਰਜ਼ ਬਣਦਾ ਕਿ ਅਸੀਂ ਬਦਦੁਆਵਾਂ ਨਾ ਲਈਏ ਲੋਕਾਂ ਦੀਆਂ, ਅਸੀਂ ਸੇਵਾ ਦੇ ਵੱਲ ਮਾਰਗ ਦੇ ਵੱਲ ਵਿਚਰੀਏ, ਜਿਹਨਾਂ ਸਾਡਾ ਘਰ-ਬਾਰ ਵੀ ਪੂਰਾ ਹੋ ਜਾਵੇ ਤੇ ਸਾਡੇ ਸ਼ੌਂਕ ਵੀ ਪੂਰੇ ਹੋ ਜਾਣ। ਬਿਲਕੁਲ ਮੈਂ ਦੱਸਾਂਗਾ ਜੀ। ਦੇਖੋ, ਪਹਿਲੀ ਗੱਲ ਤੇ ਦੇਖੋ, ਚਾਈਨਾ ਡੋਰ ਨਾਲ ਪਤੰਗ ਵਧਾਉਣ ਵਾਲਾ ਇਹ ਖੁਦ ਤੁਹਾਨੂੰ ਕਵੇਗਾ ਕਿ ਮੈਨੂੰ ਉਹਦੇ ਨਾਲ ਡੋਰ ਵਧਾਉਣ ਦਾ, ਗੁੱਡੀ ਵਧਾਉਣ ਦਾ ਮਜ਼ਾ ਨਹੀਂ ਆਉਂਦਾ, ਕਿਉਂਕਿ ਗੁੱਡੀ ਹੌਲੀ ਹੁੰਦੀ ਹੈ ਤੇ ਡੋਰ ਭਾਰੀ ਹੁੰਦੀ ਹੈ, ਡੋਰ ਥੱਲੇ ਲਮਕ ਜਾਂਦੀ ਹੈ। ਜਦੋਂ ਅਸੀਂ ਉਹਨੂੰ ਗੁੱਡੀ ਵਧਾਉਂਦੇ ਆ ਤੇ ਉਹ ਤੁਣਕਾ ਹੀ ਨਹੀਂ ਵੱਜਦਾ, ਪਤਾ ਹੀ ਨਹੀਂ ਲੱਗਦਾ। ਬਹੁਤ ਤੇਜ਼ ਹਵਾਵਾਂ ਦੇ ਵਿੱਚ ਗੁੱਡੀਆਂ ਉੱਡਦੀਆਂ ਨੇ, ਨਾ ਉਹ ਡੋਰਾਂ ਇਕੱਠੀਆਂ ਹੁੰਦੀਆਂ ਨੇ, ਜਿਹੜੀ ਚੜ ਗਈ ਚੜ ਗਈ, ਉਹ ਵਾਪਸ ਨਹੀਂ ਆਣੀ ਹੈਗੀ। ਹਰ ਪਾਸਿਓਂ ਨੁਕਸਾਨ ਹੈ, ਪੈਸੇ ਦਾ ਵੀ ਤੇ ਦੇਖੋ ਜਾਨ ਮਾਲ ਦਾ ਵੀ ਉਹਨਾਂ ਨੁਕਸਾਨ ਹੈ, ਠੀਕ ਹੈ। ਤੇ ਅਪੀਲ ਤੇ ਇਹੀ ਹੈ ਕਿ
ਦੱਸੋ, ਇਹ ਆਹ ਜਿਹੜੀ ਡੋਰ ਤੁਸੀਂ ਹੱਥ ਵਿੱਚ ਫੜੀ ਦੀ ਆ, ਇਹ ਡੋਰ ਬਾਰੇ ਦੱਸੋ ਕਿ ਇਹ ਕੀ ਇਹਦੀ ਕੁਆਲਿਟੀ ਹੈ, ਕੀ ਸਭ ਕੁਝ ਹੈਗਾ?
ਦੇਖੋ, ਇਹਦਾ ਸਾਰਾ ਰੰਗ ਰੂਪ ਗੱਟੂ ਵਰਗਾ ਹੀ ਹੈ, ਸ਼ਕਤੀ ਬ੍ਰਾਂਡ ਦਾ ਗੱਟੂ ਹੈ, ਲੇਕਿਨ ਇਹਦੇ ਅੰਦਰ ਧਾਗਾ ਹੈ। ਇਹ ਨੌ ਤਾਰੀ ਡੋਰ ਹੈ। ਇਹ ਉਹ ਡੋਰ ਹੈ, ਇਹ ਉਹ ਮਾਂਜਾ ਹੈ ਜਿਹੜਾ ਅਸੀਂ ਬਚਪਨ ਤੋਂ ਵਰਤਦੇ ਆ ਰਹੇ ਹਾਂ, ਜਿਹੜਾ ਸਾਡੇ ਬਜ਼ੁਰਗਾਂ ਨੇ ਸਾਨੂੰ, ਦੇਖੋ ਉਹਨਾਂ ਨੇ ਜਿਹੜੇ ਉਹ ਵਰਤਦੇ ਸੀਗੇ। ਇਹ ਤੇ ਇੱਕ ਭੇਡ ਚਾਲ, ਅਸੀਂ ਉਸ ਡੋਰ ਦੇ ਮਗਰ ਲੱਗ ਗਏ ਹਾਂ। ਅਸੀਂ ਮੰਨ ਲਿਆ ਕਿ ਹਾਂ ਯਾਰ, ਇਹਨਾਂ ਮੇਰੀ ਗੁੱਡੀ ਨਹੀਂ ਕਟਾਉਂਦੀ ਜੀ, ਹੈ ਨਾ, ਤੇ ਕੱਟੀ ਜਾਏ ਤੇ ਕੱਟੀ ਜਾਏ, ਫਿਰ ਕੀ ਹੈ, ਕਿਸੇ ਦੀ ਗਰਦਨ ਤੇ ਨਾ ਨਾ ਕੱਟੀ ਜਾਏ, ਕਿਸੇ ਮਾਂ ਦਾ ਲਾਲ ਤੇ ਨਾ ਨਾ ਜਾਵੇ।
ਤੇ ਇਸ ਲਈ ਬੇਨਤੀ ਤੇ ਇਹੀ ਹੈ ਕਿ ਜਿੰਨੀ ਛੇਤੀ ਹੋ ਸਕੇ ਅਸੀਂ ਇਸ ਗੱਲ ਨੂੰ ਸਮਝੀਏ। ਤੇ ਬੱਚੇ ਆਂਦੇ ਆ, ਟੋਲੀ ਬਣਾ ਬਣਾ ਕੇ ਆਂਦੇ ਆ, ਭਾਜੀ ਗੱਟੂ ਦਿਓ ਜੀ, ਦਿਓ ਜੀ। ਅਸੀਂ ਹੁਣ ਗੱਟੂ ਦਾ ਇਹ ਸਿਲਸਿਲਾ ਕਿ ਗੱਟੂ ਸ਼ਹਿਰਾਂ 'ਚੋਂ ਘੱਟ ਤੇ ਪਿੰਡਾਂ 'ਚ ਵੱਡੇ ਵੱਡੇ ਹੋਲਸੇਲਰ ਬਣ ਗਏ ਨੇ। ਅੱਜ ਜਿੰਨੇ ਲਾਗੇ ਲਾਗੇ ਲਿਆ ਪਿੰਡ ਬਣਾ, ਸਾਰਿਆਂ ਦੇ ਵਿੱਚ ਵੱਡੇ ਵੱਡੇ ਹੋਲਸੇਲਰ ਬਣੇ ਨੇ, ਉੱਥੋਂ ਜਾ ਕੇ ਗੱਟੂ ਲੈ ਆਉਂਦੇ ਨੇ। ਤੁਸੀਂ ਵੀ ਦਿਓ ਸਾਨੂੰ, ਉੱਥੋਂ ਮਹਿੰਗਾ ਮਿਲਦਾ ਹੈ, ਅਸੀਂ ਪਹਿਲੇ ਤੁਹਾਡੇ ਕੋਲ ਲੈਂਦੇ ਸੀਗੇ। ਮੈਂ ਵੇਖੋ, ਡਾਕੂ ਉਂਗਲੀ ਮਾਲ ਨੂੰ ਜੇ ਮਹਾਤਮਾ ਬੁੱਧ ਮਿਲੇ ਆ, ਤੇ ਦੇਖੋ ਉਹ ਡਾਕੂ ਤੋਂ ਸੰਤ ਬਣ ਗਿਆ, ਤੇ ਅਸੀਂ ਆਪਣੀ ਮਨੋਵਰਤੀ ਨਹੀਂ ਚੇਂਜ ਕਰ ਸਕਦੇ? ਅਸੀਂ ਜਿਸ ਗੁਰੂ ਪੀਰ ਅਵਤਾਰ ਨਾਲ ਜੁੜੇ ਆ, ਸਾਨੂੰ ਉੱਥੋਂ ਕਿਹਾ ਜਾਂਦਾ ਕਿ ਲੋਕਾਂ ਨੂੰ ਇਹੀ ਜਵਾਬ ਮੈਂ ਦਿੱਤਾ ਕਿ ਦੇਖੋ, ਅਸੀਂ ਨਹੀਂ ਵੇਚਦੇ, ਤੁਹਾਨੂੰ ਜਿੱਥੋਂ ਮਿਲਦਾ ਤੁਸੀਂ ਲੈ ਲਵੋ, ਸਾਡੇ ਕੋਲ ਇਹ ਧਾਗੇ ਆ, ਤੇ ਜੇ ਹੋ ਸਕਦਾ ਤੇ ਸਾਡਾ ਸਾਥ ਦਿਓ, ਉਹ ਨਹੀਂ ਅਸੀਂ ਵੇਚਣਾ। ਪਿਛਲੇ ਸਾਲ ਵੀ ਇਹੀ ਸੀ ਕਿ ਆਪਣੇ ਭਰਾਵਾਂ ਨੂੰ ਜਿਹੜੇ ਅੱਜ ਵੀ ਵੇਚ ਰਹੇ ਨੇ ਬਾਜ਼ਾਰ ਵਿੱਚ, ਤੇ ਇਸ ਵਾਰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਦੁਨੀਆ ਨਹੀਂ ਸੁਧਰਦੀ ਹੁੰਦੀ। ਕਹਿੰਦੇ ਤੂੰ ਆਪਣੀ ਨਿਬੇੜ, ਤੈਨੂੰ ਹੋਰ ਨਾਲ ਕੀ, ਤੂੰ ਗੱਠਰੀ ਸੰਭਾਲ, ਤੈਨੂੰ ਚੋਰ ਨਾਲ ਕੀ। ਅਸੀਂ ਦੁਨੀਆ ਨੂੰ ਨਹੀਂ ਠੀਕ ਕਰ ਸਕਦੇ, ਅਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਹਾਂ। ਕੀ ਪਤਾ ਸਾਡੇ ਵੱਲ ਵੇਖ ਕੇ ਉਹ ਵੀ ਸੁਧਰ ਜਾਏ, ਉਹ ਵੀ ਸੁਧਰ ਜਾਏ ਕਿ ਜੇ ਉਹ ਨਹੀਂ ਭੁੱਖਾ ਮਰ ਰਿਹਾ ਚਾਈਨਾ ਡੋਰ ਤੋਂ ਬਿਨਾਂ, ਤੇ ਮੈਂ ਕਿੱਦਾਂ ਮਰ ਜਾਵਾਂਗਾ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.